ਸਨੈਪਚੈਟ ਤੇ ਕਰ ਲਿਆ।
ਤੇ ਲੋ ਜੀ ਬਾਈ, ਸਾਡੇ ਸੋਨਾਲੀਕਾ ਵਾਲੇ ਵੀਰ ਅੱਜ ਰਾਤ ਨੂੰ ਟਰੈਕਟਰ ਦੀ ਡਿਲੀਵਰੀ ਲੱਗਿਆ ਦੇਣ ਡੀ I ਪਚਵੰਜਾ ਦੀ। ਲਓ ਜੀ, ਸਾਡਾ ਕਮਲ ਬਾਈ, ਪਿਰਥੀ ਬਾਈ ਸਾਡਾ, ਸਾਰੇ ਹੀ ਖੜੇ ਆ, ਪਾਲ ਬਾਈ ਵੀ ਹੈਗਾ ਨਾਲ।
ਉਹ ਯਾਰ ਰੁਕ ਜਾ, ਬੰਦੇ ਵਾਂਗੂ ਖੜ ਜਾ ਯਾਰ। ਉਹ ਇੱਕ ਮਿੰਟ ਯਾਰ, ਫੋਟੋ ਤਾਂ ਹੋ ਓ ਯਾਰ, ਮੋਰੇ ਆ ਜਾ ਯਾਰ।
ਲਓ ਜੀ,
ਆ ਜਾ ਜੀ।
ਤੇ ਲੋ ਜੀ ਸਾਡਾ ਕਮਲ ਬਾਈ। ਹੋਰ ਕਮਲ ਬਾਈ, ਕੀ ਹਾਲ ਹੈ?
ਕਿਆ ਹਾਲ ਹੈ ਜੀ?
ਕਰਤੀਆਂ ਵਧਾਈਆਂ ਅੱਜ ਰਾਤ ਨੂੰ?
ਹਾਂਜੀ ਹਾਂਜੀ, ਕਰਦੇ ਹਾਂ ਜੀ, ਕਰਦੇ ਹਾਂ।
ਅਸੀਂ ਤਾਂ ਲੰਘ ਚੱਲੇ ਤੇ।
ਨਹੀਂ, ਉਹ ਸਿਲਾਈ ਕਰਦੇ ਸੀਗੇ।
ਤੇ ਠੀਕ ਆ, ਠੀਕ ਆ, ਠੀਕ ਆ।
ਹਾਂ, ਉਹ ਪਹਿਲਾਂ ਵੀ ਇਹਨਾਂ ਕੋਲ ਸੋਨਾਲੀਕਾ ਸੀਗਾ ਨਾ।
ਤੇ ਡੀ I ਪਚਵੰਜਾ ਦੇਤਾ ਬਾਈ? ਅੱਛਾ,
ਹਾਂ, ਉਹ ਹੁਣ ਪੁਰਾਣਾ ਹੋ ਗਿਆ ਸੀ, ਫਿਰ ਕਹਿੰਦੇ ਵਿੱਚ ਦੇ ਦੇਣਾ ਸੀ।
ਪੱਕੇ ਫੈਨ ਆ ਸੋਨਾਲੀਕਾ ਦੇ ਹੈਂ ਬਾਈ?
ਪੱਕੇ ਸੋਨਾਲੀਕਾ ਦੇ ਪੱਕੇ ਫੈਨ ਆ।
ਇਹ ਗੱਲ ਮੈਂ ਪੱਕੀ ਦੇਖੀ ਆ ਵੀ ਵੀ ਜਿਹੜਾ ਪੱਕਾ ਗਾਹਕ ਹੁੰਦਾ ਉਹ ਉੱਥੇ ਹੀ ਆਉਂਦਾ, ਹਨਾ ਬਾਈ?
ਨਹੀਂ ਇੱਦਾਂ ਜੀ, ਹੁਣ ਇਹਨਾਂ ਨੇ ਸੋਨਾਲੀਕਾ ਚਲਾਇਆ ਸ਼ੁਰੂ ਤੇ ਬਾਈ, ਹੁਣ ਉਹਦਾ ਕਾਫੀ ਕੰਮ ਹੈ, ਇਹਦਾ ਕੰਬਾਈਨ ਵੀ ਇਹਨਾਂ ਕੋਲ, ਇੱਕ ਹੋਰ ਵੀ ਟਰੈਕਟਰ ਰੱਖਿਆ ਹੋਇਆ ਤੇ।
ਅੱਛਾ ਜੀ, ਠੀਕ ਹੈ ਜੀ। ਆ ਠੀਕ ਹੈ ਜੀ। ਕਿਹੜੇ ਪਿੰਡ ਚੱਲਿਆ ਬਾਈ ਟਰੈਕਟਰ?
ਹਾਂਜੀ, ਇਹ ਦਬੁਰਜੀ ਪਿੰਡ ਚੱਲਿਆ ਜੀ।
ਕਿਹੜੇ ਪਿੰਡ ਚੱਲਿਆ ਜੀ ਟਰੈਕਟਰ?
ਭਾਈ ਦੱਸੋ ਜੀ ਮਾੜਾ ਜਿਹਾ ਆਪਣੇ ਬਾਰੇ।
ਦਬੁਰਜੀ, ਠੀਕ ਹੈ ਜੀ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੈ ਬਾਈ? ਸਭ ਤੋਂ ਪਹਿਲਾਂ ਮੁਬਾਰਕਾਂ ਬਾਈ ਟਰੈਕਟਰ ਦੀਆਂ।
ਮੁਬਾਰਕਾਂ ਜੀ।
ਤੇ ਆਪਾਂ ਹੁਣ ਬਾਈ ਫੋਰ ਬਾਈ ਫੋਰ ਲਿਆ ਟਰੈਕਟਰ ਹੈ ਜੀ।
ਹਾਂਜੀ।
ਪਹਿਲਾਂ ਕਿਹੜਾ ਤਾਂ ਆਪਣੇ ਕੋਲ ਜੀ?
ਪਹਿਲਾਂ ਦੋ ਆ।
ਸੋਨਾਲੀਕਾ ਹੀ ਹੈ ਜੀ,
ਇੱਕ ਸੋਨਾਲੀਕਾ, ਇੱਕ ਨਿਊ ਹੋਲੈਂਡ।
ਇੱਕ ਨਿਊ ਹੋਲੈਂਡ ਹੈ ਜੀ। ਹੁਣ ਫੋਰ ਬਾਈ ਫੋਰ ਲੈਣ ਦਾ ਮੇਨ ਕਾਰਨ ਜੀ, ਮਾੜੀ ਉੱਚੀ ਆਵਾਜ਼ 'ਚ।
ਬਸ ਸ਼ੌਂਕ ਇਹਦਾ ਫੋਰ ਬਾਈ ਫੋਰ ਦਾ।
ਅੱਛਾ ਜੀ, ਉਹ ਥੋੜ੍ਹਾ ਜਿਹਾ ਜੀ ਕਰੇਜ ਵੀ ਹੈਗਾ, ਚਲੋ ਫੋਰ ਬਾਈ ਫੋਰ ਕੰਮ ਦਾ ਵੀ ਫਰਕ ਹੈਗਾ, ਜਿੱਦਾਂ ਪਲੋ ਪਲੂ ਆਪਾਂ ਨੇ ਕਰਨੇ ਆ ਤਾਂ ਵਧੀਆ ਰਹਿੰਦਾ ਟਰੈਕਟਰ। ਠੀਕ ਹੈ ਜੀ। ਸੋਨਾਲੀਕਾ ਕਿਹੜਾ ਆਪਣੇ ਕੋਲ?
ਸੱਤ ਸੌ ਪੰਜਾਹ।
ਸੱਤ ਸੌ ਪੰਜਾਹ ਹੈ ਜੀ, ਉੱਚਾ ਮਾਡਲ ਹੈ।
ਹੂੰ।
ਠੀਕ ਆ, ਠੀਕ ਆ ਜੀ। ਕੰਮ ਆਪਣਾ ਖੇਤੀਬਾੜੀ ਦਾ ਕਿ ਹੋਰ ਕਮਰਸ਼ੀਅਲ ਵੀ ਹੈਗਾ ਜੀ?
ਕਮਰਸ਼ੀਅਲ ਵੀ ਹੈਗਾ।
ਅੱਛਾ, ਕਮਰਸ਼ੀਅਲ ਵੀ ਹੈਗਾ, ਠੀਕ ਹੈ ਜੀ। ਯਾਨੀ ਕਿ ਟਰੈਕਟਰ ਬਾਈ ਦੋਨਾਂ ਕੈਟੀਗਰੀ ਕੈਟਾਗਰੀਆਂ ਵਿੱਚ ਵਧੀਆ, ਕਮਰਸ਼ੀਅਲ 'ਚ ਵੀ ਠੀਕ ਹੈ, ਖੇਤੀਬਾੜੀ ਨੂੰ ਵਧੀਆ।
ਵਧੀਆ। ਹਾਂ, ਵਧੀਆ।
ਠੀਕ ਹੈ ਬਾਈ, ਓਕੇ ਬਾਈ, ਧੰਨਵਾਦ ਤੁਹਾਡਾ ਬਹੁਤ ਬਹੁਤ। ਲਓ ਜੀ ਬਾਈ, ਬਾਈ ਥੋੜ੍ਹਾ ਜਿਹਾ ਹੌਲੀ ਬੋਲਿਆ ਵਿਚਾਰਾ। ਡੀ I ਪਚਵੰਜਾ ਦਿੱਤਾ ਜੀ, ਇਹ ਚਾਰ ਸਿਲੰਡਰ ਵਾਲਾ। ਠੀਕ ਹੈ ਜੀ, ਇਹ ਇਹਨਾਂ ਦਾ ਨਵਾਂ ਮਾਡਲ ਆ ਬਾਈ। ਠੀਕ ਹੈ ਜੀ, ਟਰੈਕਟਰ ਪੂਰਾ ਸ਼ੌਕੀਨ ਆ ਬਾਈ, ਫੋਰ ਬਾਈ ਫੋਰ। ਹੋਰ ਪਿਰਥੀ ਬਾਈ ਆ, ਹੋਰ ਹੋ ਗਈਆਂ ਵਧਾਈਆਂ?
ਹਾਂ, ਠੀਕ ਹੈ ਬਾਈ।
ਹੋ ਗਈਆਂ ਵਧਾਈਆਂ?
ਹਾਂਜੀ ਹਾਂਜੀ, ਵਧਾਈਆਂ ਹੋ ਗਈਆਂ ਜੀ, ਤੁਹਾਨੂੰ ਵੀ ਵਧਾਈਆਂ ਸਾਰਿਆਂ ਨੂੰ।
ਅੱਜ ਰਾਤ ਨੂੰ ਮੱਕੜਾ ਮਾਰਦਾ ਤੁਸੀਂ।
ਹਾਂਜੀ, ਸੱਤ ਬਾਬਾ ਜੀ।
ਆ ਜਾਓ, ਆ ਜਾਓ ਬਾਈ, ਕੱਢੋ ਟਰੈਕਟਰ ਬਾਹਰ। ਲੈ ਬਾਈ ਬਾਹਰ ਦੇਖੋ ਪੂਰਾ ਐਨ ਏਜੰਸੀਆਂ ਵਾਲੇ ਲਗਭਗ ਸਾਰੇ ਹੀ ਲੰਘ ਗਏ। ਮੈਂ ਵੀ ਹੁਣੀ ਜਿੰਦਾ ਲਾ ਕੇ ਹਟਿਆ ਏਜੰਸੀ ਨੂੰ। ਇੱਧਰ ਬਾਈ ਨਾਲ ਵੱਲ ਦੇਖਿਆ ਵੀ ਰੌਣਕ ਮੇਲਾ ਜਿਹਾ, ਮੈਂ ਕਿਹਾ ਚਲੋ ਵੀ ਵੀਡੀਓ ਬਣਾ ਕੇ ਚੱਲਦੇ ਆ। ਬਾਈ ਨੇ ਆਪ ਮੈਨੂੰ ਅੰਦਰੋਂ ਲੈ ਕੇ ਆਏ ਬੁਲਾ ਕੇ ਬਾਈ। ਲੈ ਜੀ ਬਾਈ, ਇਹ ਲੈ ਬਾਈ ਦਬੁਰਜੀ ਪਿੰਡ ਬਾਈ ਸਾਡੇ ਲੋਕਲੇ ਪੈ ਗਿਆ ਰੋਪੜ ਦੇ ਦਬੁਰਜੀ। ਠੀਕ ਹੈ ਜੀ।
ਸੋਲਾਂ ਨੌ ਅਠਾਈ ਦੇ ਮੁਰਲੇ ਟਾਇਰ ਬਾਈ ਨੌ ਪੰਜ ਚੌਵੀ ਦੇ। ਹੁਣ ਬਾਈ ਬਹੁਤ ਟਰੈਕਟਰਾਂ ਦੇ ਵਿੱਚ ਆਪਸ਼ਨ ਆ, ਕਿਸੇ ਵੀ ਕੰਪਨੀ ਦੀ ਤੁਸੀਂ ਲਾ ਲਓ, ਹਰੇਕ ਟਰੈਕਟਰ ਦੇ ਵਿੱਚ ਕਾਫੀ ਜ਼ਿਆਦਾ ਆਪਸ਼ਨ ਆ ਗਈਆਂ। ਇੱਥੇ ਲਾ ਲਓ ਵੀਰੇ ਮਾੜਾ ਜਿਹਾ। ਇਹ ਟਰੈਕਟਰ ਬਾਈ ਤਿੰਨ ਸਿਲੰਡਰ ਇੰਜਣ ਦੇ ਵਿੱਚ ਵੀ ਆਉਂਦਾ ਹੈ, ਪਰ ਇਹ ਬਾਈ ਇਹਨਾਂ ਨੇ ਚਾਰ ਸਿਲੰਡਰ ਵਾਲਾ ਟਰੈਕਟਰ ਲਿਆ। ਆਪਾਂ ਤੁਹਾਨੂੰ ਥੋੜ੍ਹੀ ਜਿਹੀ ਜੇ ਹੋ ਸਕਦਾ ਬਾਈ ਤੋਂ ਜਾਣਕਾਰੀ ਦਵਾਉਂਗੇ ਟਰੈਕਟਰ ਬਾਰੇ। ਪਿਛਲੇ ਚੱਕਿਆਂ ਦੇ ਵਿੱਚ ਵੇਟ, ਠੀਕ ਹੈ ਜੀ। ਤੇ ਤੇ ਜਿਹੜੇ ਮੁਰਲੇ ਸਟੀਅਰਿੰਗ ਵਾਲਾ ਜੈਕ ਹੈ ਉਹ ਵੀ ਡਬਲ ਐਕਟਿੰਗ ਹੈ ਬਾਈ ਇਹਦਾ, ਠੀਕ ਹੈ ਜੀ। ਤੇ ਬਾਕੀ ਮੁਰਲੇ ਫਰੰਟ ਟਾਇਰ ਬਾਈ ਨੌ ਪੰਜ ਚੌਵੀ ਦੇ ਆ। ਇੱਕ ਬਾਈ ਜੋ ਮੈਨੂੰ ਥੋੜ੍ਹੀ ਜਿਹੀ ਇਹਨਾਂ ਵਿੱਚ ਥੋੜ੍ਹੀ ਜਿਹੀ ਕਮੀ ਲੱਗਦੀ, ਚਲੋ ਮੈਂ ਇਕੱਲੇ ਸੋਨਾਲੀਕਾ ਦੀ ਗੱਲ ਨਹੀਂ ਕਰਦਾ, ਥੋੜ੍ਹੀ ਜਿਹੀ ਕਟਾਈ ਦੀ ਦਿੱਕਤ ਹੈਗੀ ਆ ਜੋ ਮੈਨੂੰ ਲੱਗਦੀ ਆ, ਸਾਡੇ ਇੰਡੋ ਫਾਰਮ ਵਿੱਚ ਵੀ ਹੈਗੀ ਆ ਇਹ ਗੱਲ। ਜੌਂਡੀਅਰ ਵਿੱਚ ਥੋੜ੍ਹੀ ਜਿਹੀ ਇਸ ਚੀਜ਼ ਦੀ ਵਧੀਆ ਦੇਖਿਆ ਗਿਆ ਜੌਂਡੀਅਰ ਇਸ ਪੱਖ ਨੂੰ, ਜੌਂਡੀਅਰ ਦੇ 'ਚ ਕੋਈ ਫਰਕ ਨਹੀਂ ਕਟਾਈ ਦਾ ਫੋਰ ਵੀਲ ਤੇ ਟੂ ਵੀਲ 'ਚ। ਇਹ ਟਰੈਕਟਰ ਥੋੜ੍ਹੇ ਜਿਹੇ ਲੰਬਾਈ ਦੇ ਵਿੱਚ ਵੱਧ ਨੇ, ਕਟਾਈ ਪਿੱਛੇ ਥੋੜ੍ਹੀ ਜਿਹੀ ਮਾਰ ਖਾਂਦੇ ਆ ਹਲਕੀ ਜਿਹੀ, ਠੀਕ ਹੈ ਜੀ। ਬਾਕੀ ਦਾ ਬਾਈ ਹੋਰ ਤਾਂ ਲਗਭਗ ਡੀ ਆਈ ਸੱਠ ਨਾਲ ਜਾਂ ਸੱਤ ਸੌ ਪੰਜਾਹ ਨਾਲ ਸਾਰੇ ਮਿਲਦੇ ਜੁਲਦੇ ਜੀ ਫੰਕਸ਼ਨ ਆ ਟਰੈਕਟਰ ਦੇ। ਇਹਨਾਂ ਦੇ ਜਿਹੜੇ ਮਾਡਲ ਹੈ ਬਾਈ ਕਾਫੀ ਨੇ ਸੋਨਾਲੀਕਾ ਦੇ, ਡੀ ਆਈ ਪੈਂਤੀ, ਡੀ ਆਈ ਬਿਆਲੀ, ਡੀ ਆਈ ਚਾਲੀ, ਡੀ ਆਈ ਚੌਂਤੀ, ਡੀ ਆਈ ਸੱਤ ਸੌ ਪੰਤਾਲੀ। ਲਿਆਓ ਵੀਰੇ, ਧੰਨਵਾਦ ਵੀਰੇ। ਤੇ ਜਾਣੀ ਕਿ ਮੇਰੇ ਹਿਸਾਬ ਨਾਲ ਜੋ ਮੇਰਾ ਮੰਨਣਾ ਹੈ ਬਾਈ, ਖੁਦ ਕੰਪਨੀਆਂ ਨੂੰ ਵੀ ਪਤਾ ਹੋਣਾ ਵੀ ਇਹਦੇ ਕਿੰਨੇ ਕੁ ਮਾਡਲ ਹੋਣਗੇ। ਫਿਰ ਆਰ ਐਕਸ ਸ਼ੋ, ਟਾਈਗਰ ਸ਼ੋ, ਠੀਕ ਹੈ ਜੀ, ਇਹਨਾਂ ਨੇ ਬਹੁਤ ਮਾਡਲ ਬਣਾਏ ਹੋਏ ਨੇ ਬਾਈ ਕੰਪਨੀ ਵਾਲਿਆਂ ਨੇ। ਤੇ ਇਹਨਾਂ ਦਾ ਨੰਬਰ ਆ ਬਾਈ, ਕੰਟੈਕਟ ਨੰਬਰ ਤੁਹਾਨੂੰ ਉਹ ਵੀ ਮੈਂ ਦੱਸੂਗਾ ਵੀਡੀਓ ਦੇ ਵਿੱਚ। ਤੇ ਇੱਕ ਬਾਈ ਹੋਰ ਆ ਜਿਹੜੀ ਸਾਡੀ ਉਰੇ ਜੋ ਸਾਡੀ ਇਸ ਮਾਰਕੀਟ ਦੀ ਸਭ ਤੋਂ ਵਧੀਆ ਗੱਲ ਆ ਜਿਹੜੀ ਮੈਨੂੰ ਲੱਗਦੀ ਆ, ਮੈਂ ਤਾਂ ਚਲੋ ਇਸ ਲਾਈਨ ਵਿੱਚ ਬਹੁਤ ਪੁਰਾਣਾ ਹੈ ਨਹੀਂ, ਹੁਣ ਤਾਂ ਦੋ ਜਾਂ ਤਿੰਨ ਕੁ ਸਾਲ ਹੋਏ ਆ ਇਸ ਲਾਈਨ ਦੇ ਵਿੱਚ। ਉਰੇ ਬਾਈ ਸਾਡਾ ਆਪਸ ਵਿੱਚ ਸਾਰੀਆਂ ਏਜੰਸੀਆਂ ਦਾ ਪਿਆਰ ਬਹੁਤ ਆ। ਉਰੇ ਕੋਈ ਕਿਸੇ ਨੂੰ ਦੁੱਖ ਤਕਲੀਫ ਨਹੀਂ, ਕੋਈ ਕਿਸੇ ਨਾਲ ਖੁੰਦਕਬਾਜ਼ੀ ਨਹੀਂ, ਕੋਈ ਇੱਥੇ ਸਾਡਾ ਰੇਟ ਨਹੀਂ ਖਰਾਬ ਕਰਦਾ, ਕੋਈ ਕੋਈ ਸਾਡਾ ਇੱਥੇ ਅੜੋਤੜੀ ਵਾਲਾ ਕੰਮ ਨਹੀਂ। ਜੇ ਸਾਨੂੰ ਪਤਾ ਲੱਗਦਾ ਵੀ ਉਰੇ ਸੋਨਾਲੀਕਾ ਵਾਲੇ ਬੈਠੇ ਆ, ਸੌਦਾ ਕਰ ਰਹੇ ਆ, ਤਾਂ ਅਸੀਂ ਬਾਈ ਆਟੋਮੈਟਿਕਲੀ ਅਸੀਂ ਖੁਦ ਪਿੱਛੇ ਹਟ ਜਾਂਦੇ ਹਾਂ। ਜੇ ਕਿਤੇ ਸਾਡਾ ਸੌਦਾ ਚੱਲ ਰਿਹਾ ਹੈ, ਕਿਸੇ ਪਾਰਟੀ ਨਾਲ ਆਪਣੀ ਗੱਲਬਾਤ ਚੱਲ ਰਹੀ ਹੈ, ਤਾਂ ਕੋਈ ਮਜਾਲ ਹੀ ਨਹੀਂ ਵੀ ਕੋਈ ਹੋਰ ਏਜੰਸੀ ਵਾਲੇ ਆ ਕੇ ਉੱਥੇ ਇੰਟਰਫੇਅਰ ਕਰਨਗੇ। ਸਾਡੇ ਇੱਥੇ ਦੀ ਗੱਲ ਕਰਦਾ ਮੈਂ, ਸਾਡੇ ਏਜੰਸੀਆਂ ਦੀ। ਤੇ ਮਤਲਬ ਕਿ ਇਹ ਅਸੀਂ ਵੀ ਚਾਹੁੰਦੇ ਵੀ ਪਿਆਰ ਇੱਦਾਂ ਹੀ ਬਣਿਆ ਰਹੇ ਜਿੱਦਾਂ ਬਣਿਆ ਹੋਇਆ। ਇਹ ਬਹੁਤ ਮੈਂ ਹੋਰ ਜਗ੍ਹਾ ਦੇਖਿਆ, ਇਹ ਚੀਜ਼ ਬਹੁਤ ਘੱਟ ਹੈ, ਠੀਕ ਹੈ ਜੀ। ਬਾਕੀ ਆਹ ਬਾਈ ਨੰਬਰ ਇਹਨਾਂ ਦਾ ਅਠਾਨਵੇਂ ਇੱਕ ਸੌ ਅਠਵੰਜਾ ਤਰਤਾਲੀ ਛੇ ਸੌ ਅਠਾਈ। ਕਿਸੇ ਨੇ ਵੀ ਕੋਈ ਜਾਣਕਾਰੀ ਲੈਣੀ ਹੋਈ, ਕਿਸੇ ਨੇ ਟਰੈਕਟਰ, ਪੁਰਾਣੇ ਟਰੈਕਟਰ ਵੀ ਇਹਨਾਂ ਕੋਲ ਹੁੰਦੇ ਵਿੱਚ ਕੱਟੇ ਹੋਏ, ਤਾਂ ਇਹਨਾਂ ਨਾਲ ਗੱਲਬਾਤ ਕਰ ਸਕਦਾ ਜੀ।
ਲੋ ਬਾਈ, ਅੱਜ ਤਕਰੀਬਨ ਕਾਫੀ ਹਨੇਰਾ ਹੋ ਗਿਆ, ਬਾਈ ਇਹਨਾਂ ਨੇ ਵੀ ਇੱਧਰ ਟਰੈਕਟਰ ਦਿੱਤਾ ਅੱਜ। ਤੇ ਦਿਨ ਬਾਈ ਦੇਖੋ ਬਹੁਤ ਫਰਕ ਪੈ ਗਿਆ ਦਿਨਾਂ ਦਾ, ਸਾਢੇ ਪੰਜ ਛੇ ਵਜੇ ਪੂਰਾ ਹਨੇਰਾ ਹੋ ਜਾਂਦਾ, ਸਾਢੇ ਪੰਜ ਵਜੇ ਸਾਰੀਆਂ ਏਜੰਸੀਆਂ ਤਕਰੀਬਨ ਅਸੀਂ ਬੰਦ ਕਰ ਦਿੰਦੇ ਇੱਥੇ। ਤੇ ਬਾਕੀ ਜਿੱਦਾਂ ਕਿ ਹਰੇਕ ਵੀਡੀਓ ਦੇ ਵਿੱਚ ਬਾਈ ਕਹਿੰਦੇ ਹੁੰਦੇ ਆ ਵੀ ਵੀ ਕਿਸੇ ਵੀ ਵੀਰ ਨੇ ਤਾਂ ਆਉਣਾ ਉਰੇ ਟਰੈਕਟਰ ਦੇਖਣ, ਕਈ ਵਾਰ ਕਿਸੇ ਨੇ ਵੀਡੀਓ ਦੇ ਵਿੱਚ ਦੇਖਿਆ ਹੁੰਦਾ ਬਾਈ, ਵੀਡੀਓ ਕਈ ਵਾਰ ਦਸ ਦਿਨ ਦੀ ਹਫ਼ਤੇ ਦੀ ਪਹਿਲਾਂ ਪਾਈ ਹੁੰਦੀ ਆ, ਠੀਕ ਹੈ ਜੀ। ਉਹ ਟਰੈਕਟਰ ਕਈ ਵਾਰ ਵਿਕ ਜਾਂਦਾ ਬਹੁਤ ਵਾਰ ਉਰੇ ਇੱਦਾਂ ਦਾ, ਕਈ ਵਾਰ ਬਾਈ ਕੋਈ ਬੰਦਾ ਫੋਨ ਕਰਕੇ ਨਹੀਂ ਆਉਂਦਾ, ਉਹ ਟਰੈਕਟਰ ਇੱਥੇ ਵਿਕ ਜਾਂਦਾ। ਫਿਰ ਸਾਨੂੰ ਥੋੜ੍ਹੀ ਜਿਹੀ ਬੰਦੇ ਨੂੰ ਤਾਂ ਚਲੋ ਲੱਗਣੀ ਲੱਗਣੀ ਤਕਲੀਫ, ਸਾਨੂੰ ਵੱਧ ਲੱਗਦੀ ਆ। ਤਾਂ ਕਦੇ ਵੀ ਆਉਣਾ ਬਾਈ ਹਮੇਸ਼ਾ ਫੋਨ ਕਰਕੇ ਹੀ ਆਉਣਾ ਇੱਥੇ, ਠੀਕ ਹੈ ਜੀ। ਇਹ ਮੈਂ ਅੱਗੇ ਵੀ ਥੋੜ੍ਹਾ ਜਿਹਾ ਕਹਿਣਾ ਵੀ ਜੇ ਕਈ ਵਾਰ ਫੋਨ ਨਹੀਂ ਚੱਕ ਹੁੰਦਾ ਹੁੰਦਾ ਬਾਈ, ਤਾਂ ਵੀਰ ਬਣ ਕੇ WhatsApp 'ਤੇ ਮੈਨੂੰ ਵੋਇਸ ਮੈਸੇਜ ਜਾਂ ਟੈਕਸਟ ਮੈਸੇਜ ਜ਼ਰੂਰ ਕਰਿਆ ਕਰੋ, ਠੀਕ ਹੈ ਜੀ। ਕਈ ਵੀਰ ਮੇਰੇ ਨਾਲ ਤਾਂ ਬਹੁਤ ਇਹ ਗੱਲ 'ਤੇ ਨਾਰਾਜ਼ ਆ ਵੀ ਤੂੰ ਫੋਨ ਨਹੀਂ ਚੱਕਦਾ ਹੈਗਾ ਬਾਈ, ਥੋੜ੍ਹਾ ਜਿਹਾ ਉਰੇ ਕੰਮਕਾਰ ਵਾਲੇ ਸਾਰਾ ਦਿਨ ਉਰੇ ਗਾਹਕ ਆਈ ਜਾਂਦੇ ਆ, ਕਈ ਵਾਰ ਕਿਸੇ ਬੰਦੇ ਮੂਹਰੇ ਫੋਨ ਨਹੀਂ ਚੱਕ ਹੁੰਦਾ। ਤਾਂ ਸਭ ਨੂੰ ਬੇਨਤੀ ਆਹੀ ਆ ਵੀ WhatsApp 'ਤੇ ਮੈਸੇਜ ਮੈਨੂੰ ਕਰਿਆ ਕਰੋ, ਮੈਂ ਥੋੜ੍ਹਾ ਅੱਧੇ ਘੰਟੇ ਦੋ ਘੰਟੇ ਤੱਕ ਜ਼ਰੂਰ ਰਿਪਲਾਈ ਕਰਿਆ ਕਰੂੰਗਾ। ਅਤੇ ਬਾਕੀ ਜਿਹੜੇ ਵੀ ਆਪਣੇ ਕੋਲ ਟਰੈਕਟਰ ਖੜ੍ਹੇ ਹੋਣਗੇ ਸਟੋਕ 'ਚ ਬਾਈ, ਤੁਹਾਨੂੰ ਕੱਲ੍ਹ ਨੂੰ ਆਪਾਂ ਸਾਰੇ ਦਿਖਾ ਦਾਂਗੇ ਇੱਕ ਵਾਰ। ਫਿਲਹਾਲ ਤਾਂ ਆਪਣੇ ਕੋਲ ਦੋ ਟਰੈਕਟਰ ਦੋ ਤਿੰਨੇ ਰਹਿ ਗਏ, ਠੀਕ ਹੈ ਜੀ। ਲਗਭਗ ਹੁਣ ਛੋਟੀ ਰਕਮ ਵਾਲਾ ਟਰੈਕਟਰ ਵੱਧ ਵਿਕਿਆ ਬਾਈ, ਡੇਢ ਦੋ ਦੋ ਲੱਖ ਵਾਲਾ। ਕੁਛ ਕੰਮਕਾਰ ਵੀ ਨਿਬੜ ਲਏ ਬਾਈ, ਕਣਕਾਂ ਦੀ ਬਿਜਾਈ ਹੋ ਲਈ, ਅਤੇ ਸਾਡਾ ਪਾਲ ਬਾਈ ਵੀ ਚੱਲਿਆ ਬਾਈ, ਪਾਲ ਬਾਈ ਸਾਡਾ ਇਹ ਸਾਰੀਆਂ ਏਜੰਸੀਆਂ ਬੰਦ ਕਰਾ ਕੇ ਬਾਈ ਫੇਰ ਜਾਂਦਾ ਘਰ ਨੂੰ, ਠੀਕ ਹੈ ਜੀ। ਕਬੂਟਾ ਵਾਲੇ ਵੀ ਬਾਈ ਆ ਸਾਡੇ ਨਾਲੇ ਆ। ਥੋੜ੍ਹਾ ਜਿਹਾ ਸਾਡੇ ਰੋਪੜ ਜ਼ਿਲ੍ਹੇ ਵਿੱਚ ਕੰਮ ਠੰਡਾ ਬਾਈ ਕਬੂਟਾ ਦਾ, ਹੋਰ ਇੱਧਰ ਜ਼ਿਲ੍ਹਿਆਂ ਵਿੱਚ ਨਵਾਂ ਵਿਕਿਆ, ਰੋਪੜ ਥੋੜ੍ਹਾ ਜਿਹਾ ਸਾਡੇ ਘੱਟ ਵਿਕਿਆ। ਛੇ ਸੱਤ ਮਹੀਨੇ ਹੋ ਗਏ ਏਜੰਸੀ ਆਈ ਨੂੰ, ਪਰ ਟਰੈਕਟਰਾਂ ਦੀ ਵਿਕਰੀ ਘੱਟ ਹੋਈ ਆ ਬਾਈ। ਅਸੀਂ ਤਾਂ ਹਰੇਕ ਦੀ ਅਰਦਾਸ ਕਰਦੇ ਹਾਂ ਵੀ ਜਿੰਨੇ ਵੀ ਉਰੇ ਬਾਈ ਸਭ ਦਾ ਟਰੈਕਟਰ ਵਿਕਣਾ ਚਾਹੀਦਾ, ਕੋਈ ਪਿੱਛੇ ਨਾ ਰਹੇ ਬਾਈ, ਠੀਕ ਹੈ ਜੀ। ਬਾਕੀ ਕਿਸੇ ਵੀ ਇਹਨਾਂ ਕੋਲ ਪੁਰਾਣਾ ਟਰੈਕਟਰ ਵੇਚਣਾ ਹੁੰਦਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰਿਆ ਕਰੋ, ਨੰਬਰ ਆਪਣਾ ਥੱਲੇ ਮੈਂਸ਼ਨ ਹੁੰਦਾ ਜੀ ਸਕਰੀਨ 'ਤੇ। ਕੋਈ ਵੀ ਜਾਣਕਾਰੀ ਲੈਣੀ ਹੁੰਦੀ ਹੈ ਤਾਂ ਆਪਣੇ ਫੋਨ 'ਤੇ ਕਰਕੇ ਲੈ ਸਕਦਾ ਜੀ। ਅਤੇ ਅੱਜ ਦੇ ਬਲੌਗ ਵਿੱਚ ਇੰਨਾ ਹੀ। ਵੀਡੀਓ ਚੰਗੀ ਲੱਗੀ ਤਾਂ ਕਰ ਦਿਓ ਲਾਈਕ ਅਤੇ ਆਪਣੇ YouTube channel Jaggu Mahal ਨੂੰ ਕਰ ਦਿਓ ਸਬਸਕ੍ਰਾਈਬ। ਮਿਲਦੇ ਹਾਂ ਤੁਹਾਨੂੰ ਕਿਸੇ ਹੋਰ ਨਵੇਂ ਬਲੌਗ 'ਚ। ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ।